ਹਾਂਜੀ, ਸਭ ਤੋਂ ਵੱਧ ਡਿਜ਼ਾਈਨਿੰਗ ਦੀ ਸਾਨੂੰ ਬੁਟੀਕ ਵਰਕ ਦੀ ਰਿਕੁਆਇਰਮੈਂਟ ਆ ਰਹੀ ਸੀ। ਬੁਟੀਕ ਵਰਕ ਦੇ ਆਰਟੀਕਲ ਚਾਹੀਦੇ ਨੇ। ਫੈਬਰਿਕ ਹੈਗੇ ਨੇ ਕਾਟਨ ਦੇ ਵਿੱਚ, ਬਿਨਾਂ ਲਾਈਨਿੰਗ ਤੋਂ ਸੂਟ ਰੈਡੀ ਹੋਣੇ ਨੇ। ਐਮਬ੍ਰੋਇਡਰੀ ਵੀ ਉਹਨਾਂ ਤੋਂ ਕਰਵਾਈ ਹੈ ਜਿਹੜੇ ਸਭ ਤੋਂ ਟੌਪ ਦਾ ਬੁਟੀਕ ਵਾਲਾ ਜੀ, ਸਭ ਤੋਂ ਹਾਈ ਕਲਾਸ ਬੁਟੀਕ ਵਾਲੇ ਤੋਂ ਕਰਾਈ ਹੈ। ਚੌਵੀ ਸੌ ਪ੍ਰਾਈਸ ਦੇ ਵਿੱਚ ਹੈ ਜੀ। ਬਹੁਤ ਹੀ ਪਿਆਰਾ ਆਰਟੀਕਲ ਹੈ, ਬਹੁਤ ਹੀ ਪਿਆਰਾ, ਜਿੰਨਾ ਮੈਂ ਕਹਿੰਦਾ ਉਨਾ ਪਿਆਰਾ ਆਰਟੀਕਲ ਹੈ ਜੀ। ਬਹੁਤ ਹੀ ਸੋਹਣੀ ਡਿਜ਼ਾਈਨਿੰਗ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਬੁਟੀਕ ਵਰਕ ਦੇ ਵਿੱਚ ਆਰਟੀਕਲ ਰੈਡੀ ਕੀਤਾ ਜੀ। ਬੁਟੀਕ ਦੀ ਐਮਬ੍ਰੋਇਡਰੀ ਚੈੱਕ ਕਰ ਲਓ, ਬਹੁਤ ਹੀ ਹਾਈ ਕਲਾਸ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਬਹੁਤ ਹੀ ਹਾਈ ਕਲਾਸ ਦੀ। ਜਿੰਨੀ ਇਹਦੀ ਤਾਰੀਫ ਕਰਾਂ ਉਨੀ ਘੱਟ ਹੈ ਜੀ। ਬੁਟੀਕ ਵਰਕ, ਸਲੀਵਸ ਦੇ ਉੱਪਰ ਐਮਬ੍ਰੋਇਡਰੀ, ਫੈਬਰਿਕ ਚੈੱਕ ਕਰ ਲਓ, ਐਸਕੇ ਬ੍ਰਾਂਡ ਦੇ ਫੈਬਰਿਕ ਲੱਗੇ ਹੋਏ ਨੇ। ਦੇਖੋ ਜੀ, ਐਸਕੇ ਬ੍ਰਾਂਡ ਦੇ ਫੈਬਰਿਕ ਲਗਵਾਏ ਨੇ, ਜਿਹੜੇ ਕਿ ਸਭ ਤੋਂ ਟੌਪ ਦਾ ਬ੍ਰਾਂਡ ਹੈ ਐਸਕੇ ਦਾ, ਉਹਦਾ ਫੈਬਰਿਕ ਰਹੂਗਾ ਜੀ। ਸਭ ਤੋਂ ਹਾਈ ਕਲਾਸ ਦੀ ਬੁਟੀਕ ਦੀ ਵਰਕ ਰਹਿਣਗੇ। ਦੁਪੱਟਾ ਚੈੱਕ ਕਰ ਲਓ, ਬਹੁਤ ਹੀ ਪਿਆਰਾ ਦੁਪੱਟਾ। ਦੁਪੱਟੇ ਦਾ ਫੈਬਰਿਕ ਵੀ ਨਵਾਂ ਹੀ ਲਗਵਾਇਆ ਜੀ। ਬਹੁਤ ਹੀ ਪਿਆਰਾ ਦੁਪੱਟਾ ਰੈਡੀ ਕਰਵਾਇਆ। ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਚੈੱਕ ਕਰ ਲਓ ਜੀ, ਕਿੰਨੀ ਪਿਆਰੀ ਦੁਪੱਟੇ ਦੇ ਉੱਪਰ ਐਮਬ੍ਰੋਇਡਰੀ ਰਹਿਣ ਵਾਲੀ ਹੈ ਜੀ। ਸੂਟ ਦੀ ਗ੍ਰੇਸ ਚੈੱਕ ਕਰ ਲਓ, ਕਿੰਨੀ ਪਿਆਰੀ ਆ ਰਹੀ ਹੈ। ਬਹੁਤ ਸੋਹਣਾ ਆਰਟੀਕਲ ਹੈ ਜੀ, ਬਹੁਤ ਸੋਹਣਾ। ਔਰ ਕਲਰ ਦੀ ਗੱਲ ਕਰਾਂ, ਚਾਰ ਰੈਡੀ ਕਰਵਾਏ ਨੇ। ਆਹ ਦੇਖੋ ਕਲਰ ਕਿੰਨਾ ਪਿਆਰਾ ਹੈ, ਚਾਰ ਕਲਰ ਨੇ, ਚਾਰੇ ਕਲਰ ਹੀ ਬਹੁਤ ਸੋਹਣੇ ਨੇ। ਪ੍ਰਾਈਸ ਸਿਰਫ ਚੌਵੀ ਸੌ ਰੁਪਏ। ਜਲਦੀ ਜਲਦੀ ਬੁਕਿੰਗ ਕਰਵਾ ਲਿਓ, ਇੱਕੋ ਹੀ ਸੈੱਟ ਮੇਰੇ ਕੋਲ ਆਇਆਗਾ, ਜ਼ਿਆਦਾ ਕੁਆਂਟੀਟੀ ਨਹੀਂ ਆਈ ਇਹਦੀ, ਤਾਂ ਜਲਦੀ ਜਲਦੀ ਬੁਕਿੰਗ ਕਰਵਾਈ ਚਲੋ ਸਾਡੇ WhatsApp ਦੇ ਉੱਪਰ। ਪ੍ਰਾਈਸ ਦੀ ਗੱਲ ਕਰਾਂ, ਚੌਵੀ ਸੌ ਰੁਪਏ ਦੇ ਵਿੱਚ ਸੂਟ ਦੇਵਾਂਗੇ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਕੱਲੀ ਐਮਬ੍ਰੋਇਡਰੀ ਕਰਾਣੀ ਹੋਵੇ ਨਾ ਇਸ ਤਰ੍ਹਾਂ ਦੀ ਤਾਂ ਦੋ ਹਜ਼ਾਰ ਬਾਈ ਸੌ ਰੁਪਏ ਲੈ ਲੈਂਦੇ ਨੇ। ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਸੂਟ ਚੌਵੀ ਸੌ ਰੁਪਏ ਦਾ ਵਿਦ ਐਮਬ੍ਰੋਇਡਰੀ। ਕਲਰ ਦੀ ਗੱਲ ਕਰਾਂ, ਚਾਰ ਨੇ, ਬਹੁਤ ਹੀ ਸੋਹਣੇ ਨੇ। ਸਰਦਾਰੀ ਕਲੈਕਸ਼ਨ ਹੈ ਜੀ, ਚਾਰ ਕਲਰਾਂ ਦੇ ਵਿੱਚ ਚੌਵੀ ਸੌ ਪ੍ਰਾਈਸ ਦੇ ਨਾਲ। ਜਲਦੀ ਜਲਦੀ ਸਕਰੀਨਸ਼ਾਟ ਲਓ, ਬੁਕਿੰਗ ਕਰਵਾਓ।